ਪ੍ਰੇਰਨਾ ਤੇ ਉਦਮ ਸਦਕਾ ਅੱਜ ਦੀ ਮੀਟਿੰਗ ਹੋ ਰਹੀ ਹੈ ਔਰ ਸਾਡੇ ਸ਼ਹਿਰੀ ਪ੍ਰਧਾਨ ਮਨਿੰਦਰ ਸਿੰਘ ਜੀ ਧੁੰਨਾ ਸਾਹਿਬ ਔਰ ਸੰਗਤੀ ਰੂਪ ਦੇ ਵਿੱਚ ਸਾਹਮਣੇ ਬੈਠੇ ਸਾਰੇ ਪਤਵੰਤੇ ਸੱਜਣੋਂ, ਸਾਡੀਆਂ ਮਾਤਾਵਾਂ, ਭੈਣਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ ਨੇ ਬੜੇ ਵਿਸਥਾਰ ਦੇ ਵਿੱਚ ਦੱਸਿਆ ਹੈ, ਜਦੋਂ ਅਧੋਗਤੀ ਦਾ ਸਮਾਂ ਆ ਜਾਂਦਾ ਨਾ, ਨਿਵਾਣ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦਾ ਹੈ ਸਮਾਜ, ਕੌਮਾਂ ਦੀਆਂ ਸੰਸਥਾਵਾਂ, ਉਦੋਂ ਫਿਰ ਜਾਗਣ ਦੀ ਲੋੜ ਪੈਂਦੀ ਹੈ। ਅੱਜ ਹੀ ਨਹੀਂ, ਇਤਿਹਾਸ ਪੜ੍ਹ ਕੇ ਦੇਖ ਲਈਏ, ਪੰਥ ਨੇ ਐਸਾ ਸਮਾਂ ਵੀ ਹੰਢਾਇਆ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਪੰਥ ਨੇ ਐਸਾ ਸਮਾਂ ਵੀ ਹੰਢਾਇਆ ਜਦੋਂ ਸਿੱਖ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਭੁੰਨਿਆ ਜਾਂਦਾ ਸੀ, ਝੂਠੇ ਮੁਕਾਬਲੇ ਬਣਾਏ ਜਾਂਦੇ ਸੀ। 18ਵੀਂ ਸਦੀ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਸੀ, ਉਹ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸਫ਼ਰ ਕਰਦੇ ਸੀ, ਖਾਣ ਨੂੰ ਛੋਲਿਆਂ ਦੀ ਮੁੱਠ ਮਿਲਦੀ ਸੀ, ਨਾ ਕੋਠੀਆਂ ਸੀ, ਨਾ ਬੰਗਲੇ ਸੀ, ਨਾ ਜ਼ਮੀਨਾਂ ਸੀ, ਨਾ ਜਾਇਦਾਦਾਂ ਸੀ, ਨਾ ਘਰ ਸੀ, ਨਾ ਘਾਟ ਸੀ। ਫਿਰ ਉਹਨਾਂ ਕੋਲ ਕੀ ਸੀ ਜਿਹਦੇ ਨਾਲ ਉਹਨਾਂ ਨੇ ਵੱਡੀ ਹਕੂਮਤ ਦੇ ਨਾਲ ਟੱਕਰ ਲਈ ਮੁਗਲਾਂ ਦੀ? ਅੱਜ ਜਿਹੜੀ ਹਕੂਮਤ ਹੈ ਨਾ, ਇਹ ਇੰਨੀ ਸ਼ਕਤੀਸ਼ਾਲੀ ਨਹੀਂ ਸੀ ਜਿੰਨੀ ਮੁਗਲਾਂ ਦੀ ਹਕੂਮਤ ਸ਼ਕਤੀਸ਼ਾਲੀ ਸੀ। ਅੱਜ ਦਾ ਸਾਰਾ ਪਾਕਿਸਤਾਨ ਉਹਨਾਂ ਦੇ ਅਧੀਨ ਸੀ, ਅੱਜ ਦਾ ਸਾਰਾ ਅਫਗਾਨਿਸਤਾਨ ਉਹਨਾਂ ਦੇ ਅਧੀਨ ਸੀ, ਈਰਾਨ ਦੇ ਵਿੱਚ ਉਹਨਾਂ ਦਾ ਪ੍ਰਭਾਵ ਸੀ, ਬੰਗਲਾਦੇਸ਼ ਉਹਨਾਂ ਦੇ ਅਧੀਨ ਸੀ। ਬੜੀ ਵੱਡੀ ਤਾਕਤ ਸੀ ਮੁਗਲਾਂ ਦੀ। ਤੇ ਮੁਗਲਾਂ ਦੇ ਨਾਲ ਸਾਡੇ ਉਹਨਾਂ ਬਜ਼ੁਰਗਾਂ ਨੇ ਟੱਕਰ ਲਈ ਜਿਨ੍ਹਾਂ ਕੋਲੇ ਨਾ ਤਾਂ ਘਰ ਸੀ, ਨਾ ਘਾਟ ਸੀ, ਨਾ ਜ਼ਮੀਨਾਂ ਸੀ, ਨਾ ਜਾਇਦਾਦਾਂ ਸੀ। ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸੌਂ ਜਾਂਦੇ ਸੀ, ਭੁੱਖ ਲੱਗਦੀ ਸੀ, ਛੋਲਿਆਂ ਦੀ ਮੁੱਠ ਪਾ ਕੇ ਗੁਜ਼ਾਰਾ ਕਰ ਲੈਂਦੇ ਸੀ। ਫਿਰ ਸਵਾਲ ਪੈਦਾ ਹੁੰਦਾ ਵੀ ਉਹਨਾਂ ਕੋਲੇ ਸੀ ਕੀ ਜਿਹਦੇ ਕਰਕੇ ਉਹਨਾਂ ਨੇ ਐਡੀ ਵੱਡੀ ਹਕੂਮਤ ਨਾਲ ਮੱਥਾ ਲਾ ਲਿਆ? ਉਹਨਾਂ ਕੋਲੇ ਗੁਰੂ ਦਾ ਸਾਥ ਸੀ, ਉਹਨਾਂ ਨੇ ਗੁਰੂ ਨੂੰ ਨਹੀਂ ਸੀ ਛੱਡਿਆ। ਕੁਝ ਨਹੀਂ ਸੀ ਔਰ ਉਹਨਾਂ ਕੋਲੇ ਗੁਰੂ ਸੀ, ਔਰ ਗੁਰੂ ਨੇ ਉਹਨਾਂ ਨੂੰ ਹੌਸਲਾ ਦਿੱਤਾ ਸੀ, ਉਹਨਾਂ ਨੂੰ ਹਿੰਮਤ ਦਿੱਤੀ ਸੀ, ਜਿਸ ਕਰਕੇ ਉਹ ਮੁਗਲਾਂ ਦੀ ਹਕੂਮਤ ਨਾਲ ਟੱਕਰ ਲੈਣ ਤੋਂ ਵੀ ਜਿਹੜਾ ਹੈ ਉਹ ਘਬਰਾਏ ਨਹੀਂ ਹੈ।
ਅੱਜ ਸਾਡੇ ਕੋਲ ਕੋਠੀਆਂ ਵੀ ਹੈ, ਕਾਰਾਂ ਵੀ ਹੈ, ਜ਼ਮੀਨਾਂ ਵੀ ਹੈ, ਜਾਇਦਾਦਾਂ ਵੀ ਹੈ, ਸਭ ਕੁਝ ਹੈ। ਫਿਰ ਅਸੀਂ ਹਕੂਮਤਾਂ ਅੱਗੇ ਬੌਣੇ ਬਣ ਗਏ। ਪਤਾ ਕਿਉਂ? ਕਿਉਂਕਿ ਅਸੀਂ ਗੁਰੂ ਛੱਡਤਾ, ਅਸੀਂ ਬਾਣੀ ਛੱਡਤੀ, ਬਾਣੀ ਨਾਲ ਪਿਆਰ ਛੱਡਤਾ, ਗੁਰੂ ਨਾਲ ਸਨੇਹ ਛੱਡਤਾ, ਤਾਂ ਸਾਡੀ ਹਾਲਤ ਹੋ ਗਈ। ਹਕੂਮਤਾਂ ਤਗੜੀਆਂ ਨਹੀਂ ਹੋਈਆਂ, ਹਕੂਮਤਾਂ ਤਗੜੀਆਂ ਨਹੀਂ ਹੋਈਆਂ, ਹਕੂਮਤਾਂ ਤਾਂ ਮਾੜੀਆਂ ਨੇ। ਮੁਗਲਾਂ ਨਾਲੋਂ ਤਾਂ ਬਹੁਤ ਕਮਜ਼ੋਰ ਹੈ, ਅੰਗਰੇਜ਼ਾਂ ਨਾਲੋਂ ਵੀ ਕਮਜ਼ੋਰ ਹੈ। ਅੰਗਰੇਜ਼ਾਂ ਦਾ ਰਾਜ ਵੀ ਜਿਹੜਾ ਹੈ ਉਹ ਬਹੁਤ ਵੱਡਾ ਸੀ, ਸੂਰਜ ਨਹੀਂ ਸੀ ਡੁੱਬਦਾ ਅੰਗਰੇਜ਼ਾਂ ਦੇ ਰਾਜ ਦੇ ਵਿੱਚ। ਅਸਲ 'ਚ ਅਸੀਂ ਕਮਜ਼ੋਰ ਹੋ ਗਏ ਤੇ ਸਾਡੇ ਕਮਜ਼ੋਰ ਹੋਣ ਦਾ ਕਾਰਨ ਹੈ ਸਾਡਾ ਗੁਰੂ ਤੋਂ ਦੂਰ ਜਾਣਾ। ਜਦੋਂ ਸਿੱਖ ਇਤਿਹਾਸ ਪੜ੍ਹਦੇ ਹਾਂ ਨਾ, ਤਾਂ ਪਤਾ ਲੱਗਦਾ ਹੈ ਕਿ 14 ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੀਆਂ ਨੇ। ਉਸ ਤੋਂ ਪਹਿਲਾਂ 4 ਜੰਗਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਲੜੀਆਂ, 18 ਜੰਗਾਂ ਲੜੀਆਂ। ਔਰ ਇਹਨਾਂ 18 ਜੰਗਾਂ ਦੇ ਵਿੱਚ ਕੋਈ ਇੱਕ ਜੰਗ ਵੀ ਐਸੀ ਨਹੀਂ ਹੈ ਜਿਹਦੇ 'ਚ ਸਿੱਖਾਂ ਦੀ ਗਿਣਤੀ ਦੁਸ਼ਮਣ ਦੇ ਨਾਲੋਂ ਜ਼ਿਆਦਾ ਹੋਵੇ। 18 ਜੰਗਾਂ ਦੇ ਵਿੱਚੋਂ ਇੱਕ ਜੰਗ ਐਸੀ ਨਹੀਂ ਜਿਹਦੇ ਵਿੱਚ ਸਿੱਖਾਂ ਦੀ ਗਿਣਤੀ ਦੁਸ਼ਮਣ ਦਲ ਦੇ ਨਾਲੋਂ ਤੇ ਦੁਸ਼ਮਣ ਫੌਜ ਦੇ ਨਾਲੋਂ ਬਹੁਤ ਜ਼ਿਆਦਾ ਹੋਵੇ, ਘੱਟ ਹੀ ਰਹੀ ਹੈ। ਬਲਕਿ ਚਮਕੌਰ ਦੀ ਜੰਗ ਤਾਂ ਦੁਨੀਆ ਦੀ ਸਭ ਤੋਂ ਅਸਾਵੀਂ ਜੰਗ ਹੈ, ਜਿਹਦੇ 'ਚ ਇੱਕ ਪਾਸੇ 40 ਸਿੱਖ, 2 ਸਾਹਿਬਜ਼ਾਦੇ ਤੇ 43ਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ, ਤੇ ਦੂਜੇ ਪਾਸੇ 10 ਲੱਖ। ਲੇਕਿਨ ਫਿਰ ਵੀ ਨੈਤਿਕ ਤੌਰ ਤੇ ਜਿੱਤ ਕਿਹਦੀ ਹੁੰਦੀ ਹੈ? ਜਿੱਤ ਹੁੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਕਿਉਂ? ਕਾਰਨ ਅੱਜ ਨਾ ਡੈਮੋਕ੍ਰੇਸੀ ਹੈ, ਲੋਕਤੰਤਰ ਆ ਗਿਆ। ਲੋਕਤੰਤਰ ਦੇ ਵਿੱਚ ਕੀ ਹੁੰਦਾ ਹੈ? ਲੋਕਤੰਤਰ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਬੈਠਾ ਜਿਹੜਾ ਪ੍ਰੋਫੈਸਰ ਹੈ ਪੜ੍ਹਾਉਣ ਵਾਲਾ, ਉਹਦੀ ਵੋਟ ਦੀ ਕੀਮਤ ਵੀ ਓਨੀ ਹੈ। ਤੇ ਇੱਕ ਸੜਕ ਦੇ ਉੱਤੇ ਕਮਲਾ ਰਮਲਾ ਜਿਹਾ ਤੁਰਿਆ ਤੁਰਿਆ ਜਾਂਦਾ ਹੈ, ਜਿਹੜਾ ਰੂੜੀ ਤੋਂ ਕਾਗਜ਼ ਮਿਲ ਗਿਆ ਉਹ ਵੀ ਟੰਗ ਲੈਂਦਾ ਤੇ ਡੰਡਾ ਮਿਲ ਗਿਆ ਉਹ ਵੀ ਚੁੱਕ ਲੈਂਦਾ, ਤੇ ਉਹਦੀ ਵੋਟ ਦੀ ਕੀਮਤ ਵੀ ਓਨੀ ਹੈ। ਗਧੇ ਤੇ ਘੋੜੇ ਦਾ ਮੁੱਲ ਜਿਹੜਾ ਹੈ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਇੱਕੋ ਜਿਹਾ ਹੈ। ਇੱਥੇ ਸਿਰਾਂ ਦੀ ਗਿਣਤੀ ਦੇਖੀ ਜਾਂਦੀ ਹੈ, ਵਿਦਵਤਾ, ਗੁਣ ਇਹ ਨਹੀਂ ਦੇਖੇ ਜਾਂਦੇ। ਜੇ ਇੱਕ ਪਾਸੇ 49 ਵਿਦਵਾਨ ਹੋਣ ਤੇ ਦੂਜੇ ਪਾਸੇ 51 ਖੋਤੇ, ਤੇ ਸਰਕਾਰ ਖੋਤਿਆਂ ਦੀ ਬਣੂਗੀ, ਵਿਦਵਾਨਾਂ ਦੀ ਨਹੀਂ ਬਣਨੀ। ਇਹ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਨੁਕਸ ਹੈ, ਪਰ ਕਿਉਂਕਿ ਲਾਗੂ ਹੈ ਸਾਡੇ ਤੇ, ਇਸ ਕਰਕੇ ਅਸੀਂ ਮੰਨਦੇ ਹਾਂ, ਮੰਨਣੀ ਪੈ ਰਹੀ। ਪਰ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਸਿਆਣੇ ਬਣ ਕੇ ਤੇ ਸਿਆਣਿਆਂ ਦੀ ਸਰਕਾਰ ਸਥਾਪਿਤ ਕਰੀਏ, ਸਮਝਦਾਰਾਂ ਦੀ ਸਰਕਾਰ ਸਥਾਪਿਤ ਕਰੀਏ, ਫਿਰ ਅਸੀਂ ਆਪਣਾ ਵੀ ਭਲਾ ਕਰ ਸਕਦੇ ਹਾਂ, ਆਪਣੀਆਂ ਨਸਲਾਂ ਦਾ ਭਲਾ ਵੀ ਕਰ ਸਕਦੇ ਹਾਂ, ਪੰਜਾਬ ਦਾ ਭਲਾ ਵੀ ਕਰ ਸਕਦੇ ਹਾਂ, ਪੰਥ ਦਾ, ਕੌਮ ਦਾ ਭਲਾ ਵੀ ਕਰ ਸਕਦੇ ਹਾਂ।
ਆਹ ਜਿਹੜੀ ਸਰਕਾਰ ਬਣੀ ਹੈ, ਇਹ ਸੋਸ਼ਲ ਮੀਡੀਆ ਦੇ ਉਲਾਰ ਚੋਂ ਬਣੀ ਹੈ। ਸੋਸ਼ਲ ਮੀਡੀਆ ਦੇ ਉਲਾਰ ਚੋਂ ਸਾਨੂੰ ਕਮਜ਼ੋਰ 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 ਆਖੀ ਗਏ, ਨਸ਼ੇੜੀ ਨਸ਼ੇੜੀ ਆਖੀ ਗਏ। ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾਤੀਆਂ ਵੀ ਇਹ ਤਾਂ ਨਸ਼ਿਆਂ 'ਚ ਹੈ ਜੀ, ਇਹ ਤਾਂ ਜੀ ਐਂ ਹੈ ਜੀ, ਇਹ ਤਾਂ ਕਮਜ਼ੋਰ ਹੈ ਜੀ, ਇਹ ਤਾਂ ਆਹ ਹੈ ਜੀ, ਵਾਹ ਹੈ ਜੀ, ਅਸੀਂ ਬਚਾ ਸਕਦੇ ਹਾਂ। ਅਸੀਂ ਮੰਨ ਲਿਆ, ਅਸੀਂ ਮੰਨ ਲਿਆ ਤੇ ਅਸੀਂ ਗਵਰਨਮੈਂਟ ਬਣਾ ਦਿੱਤੀ। ਪਰ ਇਹਨਾਂ ਨੇ ਭਲਾ ਨਹੀਂ ਕੀਤਾ। ਜਿਵੇਂ ਛੋਟੇਪੁਰ ਸਾਹਿਬ ਦੱਸ ਕੇ ਗਏ ਆ, ਕਰਜ਼ਾ ਹੀ ਚੜ੍ਹਾਤਾ ਸਾਡੇ ਸਿਰ ਦੇ ਉੱਤੇ। ਤੇ ਜਿਨ੍ਹਾਂ ਤੇ ਅਸੀਂ, ਇੱਕ ਕਾਰਨ ਹੋਰ ਸੀ, ਕਿਉਂਕਿ ਜਿਨ੍ਹਾਂ ਤੇ ਅਸੀਂ ਭਰੋਸਾ ਕੀਤਾ ਸੀ ਆਪਣੇ ਸਮਝ ਕੇ ਵੀ ਇਹ ਸਾਡੇ ਅਕਾਲੀ ਹੈ, ਸਾਡੇ ਲੀਡਰ ਹੈ, ਤੇ ਉਹਨਾਂ ਨੇ ਵੀ ਸਾਡਾ ਬੇੜਾ ਗਰਕ ਕਰਨ ਨੂੰ ਕੋਈ ਕਸਰ ਬਾਕੀ ਨਹੀਂ ਛੱਡੀ। ਜਿਹੜਾ shiromani akali dal ਸੀ ਨਾ, ਇਹ ਜੁਝਾਰੂਆਂ ਦੀ ਪਾਰਟੀ ਸੀ, ਇਹ ਪੰਥ ਪ੍ਰਸਤਾਂ ਦੀ ਪਾਰਟੀ ਸੀ, ਇਹ ਮਜ਼ਦੂਰੀ ਕਰਨ ਵਾਲਿਆਂ ਦੀ ਪਾਰਟੀ ਸੀ, ਇਹ ਲੋਹੇ ਦਾ ਕੰਮ ਕਰਨ ਵਾਲਿਆਂ ਦੀ ਪਾਰਟੀ ਸੀ, ਭਾਈ ਲਾਲੋ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਜੱਸਾ ਸਿੰਘ ਰਾਮਗੜ੍ਹੀਆ ਦੇ ਵੰਸ਼ਜਾਂ ਦੀ ਪਾਰਟੀ ਸੀ, ਇਹ ਭਗਤ ਕਬੀਰ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਇਹ ਬਾਬਾ ਜੀਵਨ ਸਿੰਘ ਜੀ ਦੇ ਵੰਸ਼ਜਾਂ ਦੀ ਪਾਰਟੀ ਸੀ, ਕਿਰਤ ਕਰਨ ਵਾਲਿਆਂ ਦੀ ਪਾਰਟੀ ਸੀ। ਇਹ ਨਹੀਂ ਕਿ ਇਸ ਪਾਰਟੀ ਦੇ ਵਿੱਚ ਵਪਾਰੀਆਂ ਦਾ ਦਾਖਲਾ ਬੰਦ ਸੀ, ਵਪਾਰੀ ਵੀ ਇਸ ਪਾਰਟੀ 'ਚ ਸੀ। ਕਿਹੜੇ ਵਪਾਰੀ ਸੀ? ਕੋਈ ਅਨਾਜ ਦਾ ਵਪਾਰ ਕਰਨ ਵਾਲਾ, ਕੋਈ ਲੋਹੇ ਦਾ ਵਪਾਰ ਕਰਨ ਵਾਲਾ, ਕੋਈ ਸੋਨੇ ਦਾ ਵਪਾਰ ਕਰਨ ਵਾਲਾ, ਵਪਾਰੀ ਸੀ ਹਿੱਸਾ। ਫਿਰ ਰਸਾਤਲ ਦੇ ਵਿੱਚ ਕਦੋਂ ਗਈ? ਜਦੋਂ ਇਹਦੇ ਵਿੱਚ ਉਹ ਵਪਾਰੀ ਆ ਗਏ ਜਿਹੜੇ ਨਸ਼ੇ ਦਾ ਵਪਾਰ ਕਰਦੇ ਸੀ, ਜਿਹੜੇ ਮੌਤ ਦਾ ਵਪਾਰ ਕਰਦੇ ਸੀ, ਉਹ ਵਪਾਰੀ ਜਿਹੜੇ ਸੀ ਇਸ ਪਾਰਟੀ 'ਚ ਸ਼ਾਮਲ ਹੋਣੇ ਸ਼ੁਰੂ ਹੋ ਗਏ। ਤੇ ਜਦੋਂ ਉਹ ਵਪਾਰੀਆਂ ਨੂੰ ਵੱਡੀ ਪੱਧਰ ਦੇ ਉੱਤੇ ਇਸ ਪਾਰਟੀ ਦੇ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਨਾਲੇ ਤਾਂ ਇਸ ਪਾਰਟੀ ਦਾ ਬੇੜਾ ਗਰਕ ਕੀਤਾ ਤੇ ਨਾਲੇ ਸਿੱਖਾਂ ਦਾ ਤੇ ਪੰਥ ਦਾ ਬੇੜਾ ਗਰਕ ਕੀਤਾ। ਇਹੋ ਹੀ ਇੱਛਾ ਸੀ ਅਕਾਲ ਤਖਤ ਸਾਹਿਬ ਦੀ ਕਿ ਉਹ ਪਾਰਟੀ ਦੁਬਾਰਾ ਵਾਪਸ ਸੁਰਜੀਤ ਕੀਤੀ ਜਾਏ ਜਿਹੜੀ ਨਿਰੋਲ ਕਿਰਤੀਆਂ ਦੀ ਪਾਰਟੀ ਹੋਵੇ। ਮੈਂ ਅਕਾਲ ਤਖਤ ਸਾਹਿਬ ਦੀ ਸੇਵਾ ਕਰ ਰਿਹਾ ਸੀ ਉਸ ਵੇਲੇ, ਜਦੋਂ ਮੈਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਲੇ ਮਹੱਲੇ ਤੇ ਕਹਿ ਵੀ ਦਿੱਤਾ ਸੀ ਕਿ akali dal ਸਰਮਾਏਦਾਰਾਂ ਦੀ ਪਾਰਟੀ ਨਹੀਂ, ਇਹ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੀ ਪਾਰਟੀ ਹੈ। ਜਿੰਨਾ ਚਿਰ ਇਹਨੂੰ ਕਿਰਤੀਆਂ ਦੀ ਪਾਰਟੀ ਨਹੀਂ ਨਾ ਬਣਾਉਂਦੇ, ਕਿਸਾਨਾਂ ਦੀ ਪਾਰਟੀ, ਕਿਰਤੀਆਂ ਦੀ ਪਾਰਟੀ, ਮਜ਼ਦੂਰਾਂ ਦੀ ਪਾਰਟੀ ਨਹੀਂ ਬਣਾਉਂਦੇ, ਓਨਾ ਚਿਰ ਸਮਾਜ ਦਾ, ਪੰਜਾਬ ਦਾ ਇਹ ਭਲਾ ਨਹੀਂ ਕਰ ਸਕਦੇ। ਉਹ ਕਹਿੰਦੇ ਅਸੀਂ ਤਾਂ ਨਹੀਂ ਬਣਾਉਣੀ, ਸਾਡੀ ਪਾਰਟੀ ਤਾਂ ਆਹੀ ਰਹਿਣਗੇ, ਅਸੀਂ ਹੋ ਰਵਾਂਗੇ ਸਰਮਾਏਦਾਰ, ਵੱਡੇ ਬਿਜ਼ਨਸਮੈਨ, ਹੋਟਲਾਂ ਦੇ ਮਾਲਕ। ਤੇ ਠੀਕ ਆ ਭਾਈ, ਤੁਸੀਂ ਫਿਰ ਬੈਠੇ ਰਹੋ, ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰ ਪੈਂਦੇ। ਤੇ ਅਸੀਂ ਵੱਖਰਾ ਕਾਫਲਾ ਬੰਨ੍ਹ ਕੇ ਤੁਰ ਪਏ। ਅੱਜ ਮੈਂ ਦੱਸਿਆ ਸਰਦਾਰ ਗੋਪਾਲ ਸਿੰਘ, ਬਰਾਬਰ ਆਜ਼ਾਦ ਕੈਂਡੀਡੇਟ ਖੜਾ ਕਰਕੇ ਇਹਨਾਂ ਨੂੰ ਹਰਾਤਾ। ਇਹ ਕੋਈ ਇੱਕ ਹਲਕੇ ਦੀ ਘਟਨਾ ਥੋੜੀ ਹੈ। ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਜਗ੍ਹਾ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ। ਆਪਣੀ ਹੀ ਪਾਰਟੀ ਦੇ MLA ਆਪ ਹੀ ਆਜ਼ਾਦ ਬੰਦਾ ਖੜਾ ਕਰਕੇ ਹਰਾਏ, ਆਪਣੀ ਹੀ ਪਾਰਟੀ ਦੇ ਮੈਂਬਰ ਸ਼੍ਰੋਮਣੀ ਕਮੇਟੀ ਆਜ਼ਾਦ ਬੰਦਾ ਖੜ ਕੇ ਹਰਾਏ। ਜਦੋਂ ਇਸ ਤਰ੍ਹਾਂ ਦੀਆਂ ਕੂਟਨੀਤੀਆਂ, ਬਦਨੀਤੀਆਂ ਪਾਰਟੀ ਦੇ ਲੀਡਰਾਂ 'ਚ ਸ਼ੁਰੂ ਹੋ ਜਾਣ, ਫਿਰ ਪਾਰਟੀ ਕਿੱਥੇ ਬਚਦੀ ਹੈ? ਉਹ ਬਚਦੀ ਥੋੜੀ ਹੈ। ਇਹ ਤਾਂ ਬਦਨੀਤੀਆਂ ਹੁੰਦੀਆਂ, ਇਹ ਧੋਖਾ ਹੁੰਦਾ ਪਾਰਟੀ ਦਾ। ਆਪਣੇ ਹੀ ਕੈਂਡੀਡੇਟ ਨੂੰ ਹਰਾਉਣ ਦੇ ਲਈ ਕਿਸੇ ਨੂੰ ਉਕਸਾ ਕੇ ਆਜ਼ਾਦ ਕੈਂਡੀਡੇਟ ਖੜਾ ਕਰਦਾ, ਬੰਦਾ ਹਰਾ ਦਿਓ ਭਾਈ, ਪਹਿਲਾਂ ਨਾ ਟਿਕਟ ਦਿਓ, ਕਹਿ ਦਿਓ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੜਬੜੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰੀਤੀਆਂ ਹੋਈਆਂ, ਉਹਨਾਂ ਕਾਰਨ ਹੀ ਨੁਕਸਾਨ ਹੋਇਆ ਸਾਡਾ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਹਾਲਤ ਕਰ ਦਿੱਤੀ। ਕੁਝ ਸਮਾਂ ਹੁੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦੋਂ ਦਹਾੜ ਮਾਰਦਾ ਸੀ ਤੇ ਪ੍ਰਧਾਨ ਮੰਤਰੀ ਆਉਂਦਾ ਸੀ ਤੁਰਿਆ। ਮਾਸਟਰ ਤਾਰਾ ਸਿੰਘ ਜੀ ਨੇ ਇੱਕ ਵਾਰੀ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਗੇਟ ਮੂਹਰੇ ਧਰਨਾ ਲਾ ਲਿਆ, ਦਰੀ ਵਿਛਾ ਕੇ ਬਹਿ ਗਏ। ਤੇ ਉਸ ਵੇਲੇ ਪ੍ਰਧਾਨ ਮੰਤਰੀ ਸੀ ਪੰਡਤ ਜਵਾਹਰ ਲਾਲ ਨਹਿਰੂ, ਉਹ ਮਾਸਟਰ ਤਾਰਾ ਸਿੰਘ ਕੋਲੇ ਜਾ ਕੇ ਬਰਾਬਰ ਦਰੀ ਤੇ ਬਹਿ ਗਿਆ ਵੀ ਦੱਸੋ ਜੀ ਮਾਸਟਰ ਜੀ ਕੀ ਗੱਲ। ਜਦੋਂ ਪਤਾ ਲੱਗਿਆ ਨਾ ਵੀ ਸ਼੍ਰੋਮਣੀ ਕਮੇਟੀ ਦਾ, shiromani akali dal ਦਾ ਪ੍ਰਧਾਨ ਦਰੀ ਵਿਛਾ ਕੇ ਬੈਠਾ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦਰੀ ਵਿਛਾ ਕੇ ਬਹਿ ਗਿਆ, ਉਹ ਖੁਦ ਉਸ ਦਰੀ ਦੇ ਉੱਤੇ ਪੁੱਛਣ ਵਾਸਤੇ ਆਇਆ ਵੀ ਦੱਸੋ ਭਾਈ ਕੀ ਗੱਲ ਹੈ। ਤੇ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ DC ਨੂੰ ਕਹਿੰਦਾ ਮੈਂ ਮੈਮੋਰੰਡਮ ਦੇਣਾ, ਉਹ ਕਹਿੰਦਾ ਮੈਂ ਨਹੀਂ ਆਉਂਦਾ, ਇੱਥੇ ਮੇਰੇ ਮੁਲਾਜ਼ਮ ਨੂੰ ਫੜਾ ਦੇ, ਮੇਰੇ ਕਲਰਕ ਨੂੰ ਫੜਾ ਦੇ। ਇਹ ਹਾਲਤ ਕਿਹਨੇ ਕਰਤੀ? ਸਿੱਖਾਂ ਨੇ ਥੋੜੀ ਕੀਤੀ ਹੈ। ਇਹ ਹਾਲਤ ਕੀਤੀ ਹੈ ਵਪਾਰੀਆਂ ਦੀ, ਚਿੱਟੇ ਦੇ ਵਪਾਰੀਆਂ ਦੀ, ਹੋਟਲਾਂ ਦੇ ਕਾਰੋਬਾਰੀਆਂ ਦੀ। ਜਦੋਂ ਕਬਜ਼ਾ ਜਮਾ ਲਿਆ ਤੇ ਤਾਂ ਸਾਡੀ ਇਸ ਸੰਸਥਾ ਦੀ ਹਾਲਤ ਹੋ ਗਈ ਕਮਜ਼ੋਰ ਹੋ ਗਈ। ਕਿਉਂਕਿ ਜਿਹੜੇ ਵਪਾਰੀ ਹੁੰਦੇ ਆ, ਨਸ਼ੇ ਦਾ ਵਪਾਰ ਕਰਦੇ ਆ ਜਾਂ ਹੋਟਲਾਂ ਦਾ, ਉਹਨਾਂ ਨੇ ਸਰਕਾਰਾਂ ਤੋਂ ਕੋਈ ਗਲਤ ਮਲਤ ਕੰਮਾਂ ਦੇ ਲਾਇਸੈਂਸ ਲੈਣੇ ਹੁੰਦੇ ਆ, ਕੋਈ ਗਲਤ ਮਲਤ ਕੰਮ ਕਰਾਉਣੇ ਹੁੰਦੇ ਆ, ਫਿਰ ਸਰਕਾਰਾਂ ਨੂੰ ਧੌਣ ਨੱਪ ਲੈਂਦੀਆਂ ਵੀ ਐਂ ਨਹੀਂ ਐਂ ਕਰੋ, ਫਿਰ ਉਹ ਕਾਣੇ ਹੋ ਜਾਂਦੇ ਆ, ਬੋਲ ਹੀ ਨਹੀਂ ਸਕਦੇ ਤੇ ਫਿਰ ਉਹ ਨੁਕਸਾਨ ਕਰ ਜਾਂਦੇ। ਤਾਂ ਇਹ ਚੀਜ਼ਾਂ ਹੁੰਦੀਆਂ। ਸੋ ਜਿੰਨਾ ਚਿਰ ਆਪਾਂ ਕਾਫਲਾ ਬੰਨ ਕੇ ਤੁਰਦੇ ਨਹੀਂ ਨਾ ਹੈਗੇ, ਓਨਾ ਚਿਰ ਗੱਲ ਨਹੀਂ ਬਣਨੀ। 30% ਸਥਾਪਿਤ ਲੀਡਰਸ਼ਿਪ ਸਾਡੀ ਤੇ 70% ਨਵੀਂ ਤੁਹਾਡੇ ਚੋਂ ਲੀਡਰਸ਼ਿਪ ਜਿੰਨਾ ਚਿਰ ਪੈਦਾ ਹੋ ਕੇ ਸਾਡੇ ਨਾਲ ਜੁੜਦੀ ਨਹੀਂ ਹੈ, ਓਨਾ ਚਿਰ ਕਾਮਯਾਬੀ ਨਹੀਂ ਮਿਲਦੀ। ਆਹ ਸਾਡੇ ਬੀਬੀ ਜੀ ਬੋਲੇ ਆ, ਇਹ ਇਹਨਾਂ ਮੀਟਿੰਗਾਂ ਦੇ ਵਿੱਚੋਂ ਲੀਡਰਸ਼ਿਪ ਨਿਕਲਦੀ ਹੈ। ਤਾਂ ਪਹਿਲੀ ਵਾਰੀ ਬੋਲੇ, ਮੈਂ ਅੱਗੇ ਰਸਤੇ 'ਚ ਵੀ ਇਹਨਾਂ ਨੂੰ ਕਿਹਾ, ਉੱਥੇ ਵੀ ਇੱਕ ਦੋ ਬੁਲਾਰੇ ਅੰਮ੍ਰਿਤਸਰ ਸਾਹਿਬ ਪਹਿਲੀ ਵਾਰੀ ਬੋਲੇ, ਠੀਕ ਹੈ, ਨਹੀਂ ਬੋਲਣਾ ਆਉਂਦਾ ਕੋਈ ਗੱਲ ਨਹੀਂ, ਇੱਕ ਵਾਰੀ, ਦੋ ਵਾਰੀ, ਤੀਜੇ ਵਾਰੀ ਬੋਲਣਗੇ, ਚੌਥੇ ਵਾਰੀ ਬੋਲਣਗੇ, ਤਜਰਬਾ ਹੋ ਜਾਊਗਾ ਹੌਲੀ ਹੌਲੀ। ਪਰ ਐਂ ਪੈਦਾ ਕਰੀਏ ਨਾ ਕਿ ਜੇ ਉਹੀ ਉਹੀ ਲੀਡਰ ਬੋਲੀ ਜਾਣ, ਉਹੀ ਉਹੀ ਲੀਡਰ ਸਾਰੇ ਕਰੀ ਜਾਣ, ਫਿਰ ਤਾਂ ਵਿਸਥਾਰ ਨਹੀਂ ਨਾ ਹੋਣਾ ਪਾਰਟੀ ਦਾ। ਤੇ ਜਦੋਂ ਨਵੇਂ ਆਉਣਗੇ, ਚਾਹੇ ਲੜਕੇ ਨੇ, ਲੜਕੀਆਂ ਨੇ, ਬੀਬੀਆਂ ਨੇ, ਬੰਦੇ ਨੇ, ਕੋਈ ਗੱਲ ਨਹੀਂ, ਮਾਈਕ ਤੇ ਆਓ, ਬੋਲੋ, ਆਪਣੇ ਦਿਲ ਦੀ ਆਵਾਜ਼ ਗੱਲ ਕੱਢੋ, ਆਪੇ ਟ੍ਰੇਨਡ ਹੋ ਜਾਓਗੇ, ਆਪੇ ਬੋਲਣ ਲੱਗ ਜਾਓਗੇ, ਆਪੇ ਲੋਕਾਂ ਨੂੰ ਸਮਝਾਉਣ ਦੀ ਕਲਾ ਆ ਤੇ ਆਪਾਂ ਮਜ਼ਬੂਤੀ ਫੜ ਜਾਣੀ। ਸੋ ਵੱਧ ਤੋਂ ਵੱਧ, ਵੱਧ ਤੋਂ ਵੱਧ ਆਪਾਂ ਵਰਕਰ ਤੇ ਵਰਕਰ ਤੋਂ ਫਿਰ ਲੀਡਰ ਵਾਲੇ ਪਾਸੇ ਬਣਨ ਵਾਲੇ ਪਾਸੇ ਜਾਣਾ ਹੈ। ਕੋਈ ਇਹਨਾਂ ਸਰਮਾਏਦਾਰਾਂ ਨੇ ਲਾਇਸੈਂਸ ਨਹੀਂ ਲਏ ਹੋਏ ਵੀ ਇਹਨਾਂ ਦੇ ਧੀ ਪੁੱਤ MLA ਤੇ MP ਬਣਨਗੇ, ਅਸੀਂ ਵੀ ਬਣਨਾ ਹੈਗਾ। ਇਹਨਾਂ ਨੇ ਕੋਈ ਠੇਕੇ ਨਹੀਂ ਅਕਾਲ ਪੁਰਖ ਤੋਂ ਲੈ ਕੇ ਆਉਂਦੇ ਵੀ ਹੋਰ ਤਾਂ ਕੋਈ ਬਣ ਹੀ ਨਹੀਂ ਸਕਦਾ, ਨਾ ਮੈਂਬਰ ਬਣ ਸਕਦਾ, ਨਾ MLA ਬਣ ਸਕਦਾ, ਨਾ ਵਜ਼ੀਰ ਬਣ ਸਕਦਾ, ਅਸੀਂ ਵੀ ਬਣਨਾ ਹੈ। ਇਹੀ ਗੱਲ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੁੰਦੇ ਸੀ ਉਹ ਵੀ ਕਹਿੰਦੇ ਸੀ ਅਸੀਂ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦੇਵਾਂਗੇ ਜੀ। ਮੁੜ ਕੇ ਕੀ ਹੋਇਆ? 7 ਰਾਜ ਸਭਾ ਦੀਆਂ ਸੀਟਾਂ ਤੇ ਸੱਤੇ ਵਪਾਰੀਆਂ ਨੂੰ ਦਿੱਤੀਆਂ, ਵੱਡੇ ਵੱਡੇ ਵਪਾਰੀਆਂ ਨੂੰ ਦਿੱਤੀਆਂ। ਤੇ ਸੁਣਦੇ ਆ ਕਿ ਕਰੋੜਾਂ ਰੁਪਈਆ ਲੈ ਕੇ ਕਿੱਥੇ ਗਏ ਵਾਅਦੇ ਜਿਹੜੇ ਕੀਤੇ ਸੀ ਕਿ ਆਮ ਲੋਕਾਂ ਨੂੰ ਦਿਆਂਗੇ। ਇਹ ਤਾਂ ਆਪਾਂ ਨੂੰ ਜਿਹੜਾ ਆਪ ਹੀ ਕਮਾਂਡ, ਆਪ ਹੀ ਸਟੇਟ ਜਿਹੜੀ ਹੈ ਉਹ ਸਾਂਭਣੀ ਪੈਣੀ ਹੈ, ਫਿਰ ਗੱਲ ਹੈ। ਹੁਣ ਦਿੱਲੀ ਤੋਂ ਆ ਕੇ ਕੋਈ ਸਾਡਾ ਭਲਾ ਕਰਨ ਦੀ ਗੱਲ ਕਹੇ, ਅਸੀਂ ਮਗਰ ਲੱਗ ਗਏ, ਚਲੋ ਇੱਕ ਵਾਰੀ ਧੋਖਾ ਖਾ ਲਿਆ। ਹੁਣ ਆਪਾਂ ਕਿਸੇ ਦੇ ਆਖੇ ਨਹੀਂ ਲੱਗਣਾ, ਆਪ ਹੀ ਅਸੀਂ ਬਣਨਾ, ਆਪ ਹੀ ਸਰਕਾਰ ਬਣਾਉਣੀ ਹੈ, ਆਪ ਹੀ ਸੰਸਥਾ ਦੀ ਪਹਿਰੇਦਾਰੀ ਕਰਨੀ ਹੈ, ਸਭ ਕੁਝ ਆਪ ਹੀ ਕਰਨਾ। ਵੱਡੀ ਪੱਧਰ ਦੇ ਉੱਤੇ ਤਾਂ ਅਸੀਂ ਕਰ ਸਕਾਂਗੇ ਜੇ ਵੱਡੀ ਪੱਧਰ ਦੇ ਉੱਤੇ ਸਧਾਰਨ ਜਿਹੜੇ ਨੇ ਸਾਡੇ ਨਾਲ ਜੁੜ ਜਾਣ, ਨੌਜਵਾਨ ਸਾਡੇ ਨਾਲ ਜੁੜ ਜਾਣ। ਸੋ ਮੈਂ ਸਰਦਾਰ ਦਲਜਿੰਦਰ ਸਿੰਘ ਜੀ ਦਾ ਜਿੱਥੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਮੀਟਿੰਗ ਨੂੰ ਆਰਗੇਨਾਈਜ਼ ਕੀਤਾ, ਮੈਂ ਉੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਬੀਬੀਆਂ ਜਿਹੜੀ ਇੰਨੀ ਠਾਰੀ ਹੋਣ ਦੇ ਬਾਵਜੂਦ ਤੁਸੀਂ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ। ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।